ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਆਪਣਾ ਟਰੈਕਟਰਾਂ ਨਾਲ ਵਿਹੜੇ ਦਾ ਬੁਰਾ ਹਾਲ ਹੋਇਆ ਪਿਆ। ਮੈਨੂੰ ਆਇਆ ਵੀ ਮੀਂਹ ਸੜਕੂਗਾ, ਕਾਹਨੂੰ ਪਾਈਪ ਲਾਉਣੀ ਆ, ਕਾਹਨੂੰ ਲਾਈਟ ਮਚਾਉਣੀ ਹੈ। ਤੇ ਰੋਜ਼ ਟੋਕਾ ਨਾ ਇਹਨਾਂ ਨਾਲ ਨਿਕਲਦਾ ਗਾ। ਆਹ ਤਾਰ ਤੋੜੀ ਪਈ ਹੈਗੀ, ਮੇਰਾ ਜੇਠ ਮੇਰੀ ਤਾਰ ਤੋੜ ਗਿਆ, ਮੁੜ ਕੇ ਬੰਨੀ ਨੀ ਕਿਸੇ ਨੇ।
ਵੀਰੇ ਬੰਨ ਪਹਿਲਾਂ ਹੋਈ।
ਹੋਰ ਬੰਨੋਗੇ ਜੀ?
ਬੰਨ ਦਿੰਦਾ।
ਮੈਂ ਵਿਹੜਾ ਸੰਭਰ ਲਾ ਫਿਰ ਕਰਾਂਗੀ।
ਉਹ ਢੋਲ ਧਰਿਆ ਪਿਆ ਪੁੱਤ, ਵੜ ਕੇ ਬੰਨ ਜਾ।
ਮੈਨੂੰ ਕੱਪੜੇ ਪਾਉਣ ਕਰਨੀ ਬਹੁਤ ਔਖਾ ਹੋਇਆ ਪਿਆ ਵਾ।
ਆਵਾਂ।
ਤੂੰ ਰੋਟੀ ਪਕਾ ਲੈ, ਕੁੜੀਆਂ ਸਕੂਲ ਤੋਂ ਆਉਂਦੀਆਂ ਨੇਗੀਆਂ। ਤੇ ਬਾਕੀ ਆਪਾਂ ਨੇ ਬਹੁਤ ਸਾਰੇ ਕੰਮ ਕਰ ਲਏ। ਮੈਂ ਘਿਓ ਮਲਾਈ ਰਿੜਕੀ ਸੀ, ਮਲਾਈ ਘਿਓ ਬਣਾ ਲਿਆ।
ਮਲਾਈ ਕਿ ਮਲਿਆਈ?
ਮਲਾਈ। ਘਿਓ ਤੇ ਕਰੀਮ 'ਚ ਬਹੁਤ ਫਰਕ ਹੁੰਦਾ। ਮਲਾਈ ਉਬਲੇ ਦੁੱਧ ਹੁੰਦੀ ਹੁੰਦੀ ਆ, ਕਰੀਮ ਕੱਚੇ ਦੁੱਧ ਦੀ ਹੁੰਦੀ ਹੁੰਦੀ। ਉੱਤੋਂ ਉੱਤੋਂ ਹੀ ਮਾਰੀ ਜਾਂ ਮਾਰਾਂਗੇ ਆਪਾਂ। ਵਿਹੜਾ ਬਹੁਤ ਪੱਟਿਆ ਪਿਆ, ਉਧਰ ਦਿਖਾਇਓ ਕਿਵੇਂ ਪੱਟਿਆ ਹੋਇਆ। ਰੋਜ਼ ਇਹਨਾਂ ਨਾਲ ਚਾਰ ਨਿਕਲ ਜਾਂਦੇ ਵਿੱਚੋਂ। ਮੈਨੂੰ ਆਇਆ, ਮੈਂ ਕਿਹਾ ਕਾਹਨੂੰ ਲਾਈਟ ਚ ਮਚਾਉਣੀ ਆ, ਜੇ ਰੱਬ ਮੀਂਹ ਨਾਲ ਹੀ ਛਿੜਕ ਦੇ। ਮੀਂਹ ਆਉਂਦਾ ਰਹਿੰਦਾ ਨੀ। ਮੁਖੀ ਚਾਚਾ ਕੀ ਕਰਦਾ ਹੁੰਦਾ? ਕਹਿੰਦੇ ਭਾਈ ਬਾੜੀ ਗੁੱਡ ਕੇ ਜਾਉ, ਉਹਨੂੰ ਬਿਠਾ ਲਾ ਮੋਟਰਸਾਈਕਲ ਤੇ। ਲੋ ਜੀ ਆਪਾਂ, ਲੋ ਜੀ, ਮੇਰਾ ਝਾੜੂ ਤੱਦ ਵਿਚਾਲੀ ਰਹਿ ਗਿਆ। ਤੇ ਕਹਿੰਦੇ ਅਸੀਂ ਖੇਤ ਜਾਣਾ ਗਾ, ਤਾਰ ਬਣਾਉਣੀ ਆ। ਕਾਏ ਦਿਨ ਹੋ ਗਏ ਬਦੀਨ ਹੁੰਦੀ ਨੂੰ। ਕਿਤੇ ਕੱਪੜੇ ਮਾਸੀ ਕੇ ਘਰੇ ਪਾਇਆ, ਕਿਤੇ ਕਿਵੇਂ ਮੰਜੇ ਟੇਢੇ ਕਰਕੇ ਪਾਤੇ, ਕਿਤੇ ਕਿਤੇ ਪਾਤੇ, ਕਿਤੇ ਕਿਤੇ ਪਾਤੇ। ਅੱਜ ਮੈਂ ਕਿਹਾ ਭਾਈ ਤਾਰ ਬੰਨੋ, ਐ ਨਹੀਂ ਲੋਟ ਆਉਂਦਾ, ਤਾਰ ਬਿਨਾਂ ਨਹੀਂ ਸਰਦਾ। ਕੱਪੜੇ ਜ਼ਿਆਦੇ ਹੁੰਦੇ ਨੇ, ਦੋ ਦੋ ਤਿੰਨ ਤਿੰਨ ਸੂਟ ਹੋ ਜਾਂਦੇ ਇੱਕ ਜਣੇ ਦੇ। ਤੇ ਪਹਿਲਾਂ ਮੈਂ ਘਿਓ ਬਣਾਇਆ ਹੈ, ਘਿਓ ਬਣਾਉਣ ਵਾਲੀ ਘਿਓ ਵਾਲੀ ਕੜਾਹੀ ਆ ਮਾਂਜਣ ਵਾਲੀ ਪਈ ਆ ਹਜੇ। ਮੱਝਾਂ ਅੰਦਰੋਂ ਨਮਾਉਣ ਵਾਲੀਆਂ ਪਈਆਂ ਨੇਗੀਆਂ। ਕੇਰਾਂ ਗੋਹਾ ਸਿੱਟਤਾ ਜੀ, ਦੁਬਾਰੇ ਫਿਰ ਮੱਝਾਂ ਬੰਨ੍ਹ ਕੇ ਬਾਹਰ ਹੀ ਨਮਾ ਕੇ ਫਿਰ ਸਿੱਟੂੰਗੀ। ਹੁਣ ਕੱਖ ਵੀ ਆਪਣੇ ਮੁੱਕ ਗਏ ਨੇ, ਰੇੜਾ ਵੀ ਇੱਕ ਸਾਈਡ ਤੇ ਲਵਾਉਣੀ ਆਂਗੀ। ਖੰਘ ਜ਼ੁਕਾਮ ਜੇ ਸਾਨੂੰ ਸਾਰਿਆਂ ਨੂੰ ਹੋਇਆ ਪਿਆ ਗਲਾ ਖਰਾਬ, ਖੰਘ ਜ਼ੁਕਾਮ ਜਾਂ ਪਤਾ ਨਹੀਂ ਕੀ ਕਾਰਨ ਹੋਇਆ ਪਿਆ ਇਹ। ਉਧਰੋਂ ਵੀ ਢਿੱਲੀ ਹੋ ਗਈ ਹਨਾ ਜੀ ਤਾਰ, ਉਹਦੇ ਨਾਲ ਬੰਨੀ ਹੋਈ ਤੀ ਇਹ ਥਾਂਵਲੇ ਨਾਲ ਹਨਾ।
ਇੱਥੇ ਕਿੱਲ ਪੱਟਿਆ ਗਿਆ ਨਾ ਉਹਦਾ।
ਨਹੀਂ ਕਿੱਲ ਕਿਵੇਂ ਇੱਥੇ ਥੋੜੂ ਤੇ ਕਿੱਲ ਆ
ਇਹਦੇ ਵਿੱਚ ਹੀ ਮੁੜੀ ਹੋਈ ਆ ਕੁੰਡੀ ਜੀ, ਤਾਹਾਂ ਤਾਹਾਂ ਕੰਧ 'ਚ ਕੱਢਿਆ ਹੋਇਆ ਕਿੱਲ ਜਾ।
ਆ ਕੰਧ 'ਚ ਹੀ ਫਸਾਇਆ ਹੋਇਆ ਤੀ ਹਨਾ ਬੀਬੀ।
ਹੂੰ, ਵਿੱਚ ਉੱਤੇ ਤਾਹਾਂ ਮੁੜੀ ਹੋਈ ਕੁੰਡੀ ਜੀ।
ਪੱਟੀ ਤਾਂ ਭਾਵੇਂ ਗਈ ਹੋਵੇ, ਉਹਦਾ ਵਿੱਚ ਹੀ ਦੀ ਨਿੱਕੀ ਜੀ।
ਆਹ ਦੇ ਉਰੇ ਤਾਂ ਬੰਨੀ ਹੋਈ ਤੀ ਮਾਂ, ਸਾਰੇ ਪੱਟੀ ਪਈ।
ਆ ਪੱਟੀ ਹੋਈ ਹੈ, ਪੱਟੀ ਹੋਈ ਕੁੰਡੀ ਜੀ ਕਿੱਧਰ ਭੱਗ ਗਈ? ਪੀ ਲੈ, ਪੀ ਲੈ ਕੇ ਰੱਖ ਪਾਣੀ। ਲੋ ਜੀ, ਆਪਾਂ ਨੇ ਚਾਰ ਵੱਜ ਗਈ, ਜਿਹੜਾ ਸੰਭਰਿਆ ਗਿਆ ਤੇ ਜਿਹੜਾ ਮੌਸਮ ਆ ਬੱਦਲਵਾਈ ਵਾਲਾ ਹੋ ਗਿਆ। ਆਪਾਂ ਮੀਂਹ ਪੈਣ ਤੋਂ ਪਹਿਲਾਂ ਪਹਿਲਾਂ ਮੱਝਾਂ ਨਮਾ ਲਈਏ। ਸਰਦਾਰ ਜੀ ਵੀ ਜਾਂਦੇ ਨੇਗੇ, ਕਿਸੇ ਦੇ ਚਾਰ ਪੈਂਦਾ ਹੂੜੀ ਵਾਲੇ ਦੇ, ਫਾਰਮ ਵਾਲਿਆਂ ਦੇ ਪੈਂਦਾ ਜੀ ਚਾਰ, ਉਹਨਾਂ ਦੇ ਜਾਣਗੇ। ਹੁਣ ਉਹਨਾਂ ਨੇ ਗਾਈਆਂ ਅੰਦਰਲੇ ਘਰੇ ਲਿਆਂਦੀਆਂ ਸੀ,
ਹੂੰ।
ਉਹ ਖੇਤ ਆਟਾ ਤਾਂ
ਤਾਂ ਆਉਣਗੇ ਇਹ ਤਾਂ।
ਪਹਿਲਾਂ ਗਿੱਲਾ ਕਰਨਾ ਪੈਂਦਾ। ਤੇ ਰੋਟੀ ਤਾਂ ਖਾ ਲਈ ਹੋਊ।
ਹੋਰ।
ਮੇਰੇ ਵੀ ਪੋਚੇ ਹੀ ਰਹਿ ਗਏ, ਮੈਂ ਸਾਨੂੰ ਮਾਰ ਕੇ ਪੋਚੇ ਲਾ ਲਏ, ਕੱਪੜੇ ਮਸ਼ੀਨ 'ਚ ਪਾ ਲਈ। ਲੋ ਜੀ, ਜਿਹੜਾ ਟਾਈਮ ਹੈ ਹੁਣ ਚਾਰ ਪੌਣੇ ਚਾਰ ਹੋ ਗਏ ਨੇ। ਆਪਾਂ ਨੇ ਕੰਮ ਧੰਦੇ ਕਰ ਲਏ ਨੇ, ਕੋਈ ਸਿਹਤ ਥੋੜ੍ਹੀ ਠੀਕ ਨਹੀਂ ਹੈਗੀ ਕਿਉਂਕਿ ਗਲੇ ਦੀ ਪ੍ਰੋਬਲਮ ਹੋ ਰਹੀ ਹੈ, ਦੋ ਤਿੰਨ ਦਿਨ ਹੋ ਗਏ, ਆਵਾਜ਼ ਵੀ ਨਹੀਂ ਸਾਫ਼ ਆ ਰਹੀ। ਤੇ ਬਸ ਕੰਮ ਕਰਕੇ ਰੈਸਟ ਕਰ ਲਈ ਸੀ। ਹੁਣ ਫੇਰ ਕੰਮਾਂ ਦਾ ਟਾਈਮ ਹੈਗਾ, ਜਿਹੜੇ ਦੁਪਹਿਰ ਦੇ ਕੰਮ ਸੀ ਉਹ ਆਪਾਂ ਨੇ ਕਰ ਲਏ, ਕੱਪੜੇ ਕੁੱਪੜੇ ਤਹਿ ਲਾ ਲਈਆਂ, ਹੋਰ ਕੰਮ ਕਰ ਲਏ, ਸਬਜ਼ੀ ਕੱਟ ਲਈ ਹੈ। ਤੇ ਸਿਹਤ ਬਹੁਤ ਖਰਾਬ ਹੋਈ ਪਈ ਹੈਗੀ ਤੇ ਇਸ ਕਰਕੇ ਗਲਾ ਗਲਾ ਬਹੁਤ ਖਰਾਬ ਹੋਇਆ ਪਿਆ ਗਾ, ਤਾਂ ਕਰਕੇ ਅੱਜ ਹੋਇਆ। ਸਰਦਾਰ ਜੀ ਗਏ ਹੋਏ ਨੇ ਅਚਾਰ ਪਵਾਉਣ ਸਵੇਰ ਦੇ, ਤੇ ਕਈ ਘਰ ਪਾਉਂਦੇ ਨੇ, ਬਸ ਸਾਡੇ ਤਾਂ ਸਾਡੇ ਪਿੰਡ ਤਾਂ ਅੱਜ ਤੇ ਕੱਲ੍ਹ 'ਚ ਅਚਾਰ ਦਾ ਕੰਮ ਨਿਬੜ ਜੂਗਾ। ਤੇ ਹਜੇ ਆਪਾਂ ਨੂੰ ਲੇਬਰ ਪਰਸੋਂ ਨੂੰ ਆਊਗੀ ਜੀਰੀ ਲਾਉਣ ਵਾਲੀ, ਤੇ ਵਾਹਣ ਤਿਆਰ ਕਰਿਆ ਪਿਆ ਗਾ। ਤੇ ਇਸ ਕਰਕੇ ਬਸ ਕੰਮ ਤੇ ਬਿਜੀ ਬਿਜੀ ਚੱਲੀ ਜਾਂਦੇ ਆ, ਵਿੱਚ ਹੀ ਬਿਮਾਰ ਹੋਏ ਪਏ ਸਾਰੇ ਜਣੇ, ਹਨਾ। ਚਲੋ ਜੀ, ਆਪਾਂ ਮਿਲਦੇ ਹਾਂ ਤੁਹਾਨੂੰ ਠਹਿਰ ਕੇ। ਤੇ ਬਹੁਤ ਸਾਰੀਆਂ ਭੈਣਾਂ ਦਾ ਧੰਨਵਾਦ ਹਨਾ, ਲਗਾਤਾਰ ਤੁਸੀਂ ਵੀਡੀਓ ਦੇਖਦੇ ਹੋ, ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਮਿਲਦੇ ਹਾਂ ਜੀ ਤੁਹਾਨੂੰ ਥੋੜ੍ਹੀ ਦੇਰ 'ਚ, ਆਪਾਂ ਸਬਜ਼ੀ ਸੁਬਜ਼ੀ ਬਣਾਉਣੇ ਆ, ਦੇਖਦੇ ਆਪਾਂ ਫਿਰ ਕੰਮ ਕਰਕੇ ਮਿਲਦੇ ਹਾਂ ਤੁਹਾਨੂੰ, ਠੀਕ ਆ।
ਲੋ ਜੀ, ਆਪਾਂ ਧਰਦੇ ਹਾਂ ਸਬਜ਼ੀ, ਅੱਗ ਬਾਲਦੇ ਹਾਂ ਚੁੱਲ੍ਹੇ ਦੀ, ਲੋਟ ਆਊਗੀ। ਗਵਾਰੇ ਫਲੀਆਂ ਦੀ ਸਬਜ਼ੀ ਆ, ਲੋਂਡੇ 'ਚ ਬਣੂਗੀ, ਸੁੱਕੀ ਲੋਂਡੇ 'ਚ ਬਣੂਗੀ, ਕਿਉਂਕਿ ਜਿਹੜੀ ਲੋਂਡੇ 'ਚ ਸਬਜ਼ੀ ਬਣਨ ਵਾਲੀ ਫਿਰ ਲੋਂਡਾ ਗੈਸ ਗੂਸ ਤੇ ਲੋਟ ਨਹੀਂ ਆਉਂਦਾ ਹੈਗਾ। ਲੋਂਡੇ ਦਾ ਮਤਲਬ ਕੜਾਹੀ, ਕੜਾਹੀ ਆ, ਤਾਂ ਲੋਂਡਾ ਕਹਿ ਲੈਣੇ ਉਹਨੂੰ। ਅੱਡੋ ਅੱਡ ਏਰੀਏ ਦੇ ਹਿਸਾਬ ਨਾਲ ਬੋਲੀ ਹੈ ਜੀ। ਲੋ ਜੀ, ਆਪਾਂ ਅੱਗ ਬਾਲ ਦਿਆਂਗੇ। ਅੱਗ ਬਾਲ ਕੇ ਬਸ ਅੱਗ ਚੜ ਜੂਗੀ, ਮੈਂ ਉਹਦੇ ਕੜਾਈ ਕੜੂਈ ਧੋ ਲਿਆਉਂਗੀ। ਦੋ ਕਥੂਲੀਆਂ ਨਾਲ ਬਣ ਜੂਗੀ, ਦੋ ਗੋਟਿਆਂ ਨਾਲ ਦਾਲ ਸਬਜ਼ੀ। ਕੁਲਫੀਆਂ ਖਾਣੀਆਂ ਨੇ ਠੰਡੀਆਂ ਖਾਣੀਆਂ ਨੇ, ਲੈ ਲਓ। ਓਹੋ, ਗਰਮੀ ਬਹੁਤ ਪੈ ਰਹੀ ਹੈ। ਇਹ ਜਿਹੜੀ ਆਪਣਾ ਚੁੱਲ੍ਹਾ ਵੀ ਸਾਫ਼ ਕਰਨ ਵਾਲਾ, ਕਿਉਂਕਿ ਹੁਣ ਲੇਬਰ ਦਾ ਕੰਮ ਚੱਲਦਾ ਸੀਗਾ, ਦੇਹ 'ਚ ਪਤੀਲੇ ਲੈ ਪਤੀਲੇ ਹੋਏ ਗਏ ਨੇ, ਤੇ ਅੱਜ ਮੇਰੇ ਯਾਦ ਹੀ ਨਹੀਂ ਆਇਆ ਜਦੋਂ ਸਵੇਰੇ ਕੰਮ ਕਰਿਆ ਗਾ ਵੀ ਚੁੱਲ੍ਹਾ ਸਾਫ਼ ਕਰ ਗੰਦਾ ਬਹੁਤ ਹੋਇਆ ਪਿਆ। ਇਹ ਤਾਂ ਬਸ ਧੋਤਾ ਜਾਊ ਲੀਰਾਂ ਨਾਲ, ਪਾਣੀ ਵਾਲੀ ਲੀਰਾਂ ਭਿਉਂ ਭਿਉਂ ਕੇ, ਪੋਚਾ ਤੇ ਤੇ ਫਿਰਦਾ ਨਹੀਂ ਹੈਗਾ। ਬਾਕੀ ਸੱਚ ਚੁੱਲ੍ਹੇ ਦੀ ਗੱਲ ਕਰੀ ਤੋਂ ਮੇਰੇ ਯਾਦ ਆ ਗਈ, ਭੈਣਾਂ ਨੇ ਇੱਕ ਨੇ ਕਮੈਂਟ ਕੀਤਾ ਸੀਗਾ, ਦੀਦੀ ਕਹੀਂ ਚੁੱਲ੍ਹਾ ਤੁਹਾਡੇ ਚੁੱਲ੍ਹੇ 'ਚ ਵੀ ਇੱਟਾਂ ਪਾਈਆਂ ਹੋਈਆਂ ਨੇ ਕਿ ਵੀ ਆਈ ਆ? ਤੇ ਹਾਰੇ ਚੁੱਲ੍ਹੇ 'ਚ ਇਹ ਆਪਾਂ ਹਾਰਾ ਤੇ ਚੁੱਲ੍ਹਾ ਇਕੱਠਾ ਲੈਤਾ ਸੀਗਾ, ਇਹ 'ਚ ਇੱਟਾਂ ਨਹੀਂ ਪਾਈਆਂ ਹੋਈਆਂ। ਇਹ ਤਾਂ ਨਾ ਵੀ ਉਹ ਸੈਂਚੇ ਬਣੇ ਹੁੰਦੇ ਨੇਗੇ, ਜਿਹੜੇ ਘੁਮਿਆਰ ਵੀਰ ਹੁੰਦੇ ਨੇ ਸਾਡੇ, ਜਿਹੜਾ ਮੁੰਡਾ ਹੈਲਪਰ ਰੱਖਿਆ ਹੋਇਆ ਉਧਰ ਲਿਆਂਦਾ, ਸਾਂਝੀ ਖੇਤੀ ਕਰਕੇ ਉਹਨਾਂ ਦਾ ਹੈਲਪਰ ਰੱਖਿਆ ਹੋਇਆ, ਉਹ ਵੀ ਘੁਮਿਆਰ ਹੈਗਾ, ਉਹਦੇ ਨਾਲ ਸੈਂਚਾ ਬਣਿਆ ਹੋਇਆ ਹਾਰੇ ਦਾ ਵੀ ਚੁੱਲ੍ਹੇ ਦਾ ਵੀ। ਉਹ ਫਿਰ ਐਂ ਸੀਮੈਂਟ ਪਾ ਪਾ ਕੇ ਜਦੋਂ ਪੱਕ ਜਾਂਦਾ ਸੈਂਚਾ ਬਾਹਰ ਕੱਢ ਲੈਂਦੇ ਨੇ। ਇਹ ਇੱਟਾਂ ਦੇ ਨੇ, ਸੀਮੈਂਟ ਤੇ ਬਾਜਰੀ ਦਾ ਸੈਂਚਾ ਬਣਿਆ ਹੁੰਦਾ ਹੈਗਾ, ਬਾਜਰੀ ਘੋਲ ਕੇ ਉਹ ਸੈਂਚੇ 'ਚ ਪਾ ਦਿੰਦੇ ਨੇ ਤੇ ਇਸ ਤਰ੍ਹਾਂ ਚੁੱਲ੍ਹਾ ਬਣਾਉਂਦੇ ਨੇਗੇ। ਪਰ ਸਾਡੀਆਂ ਤਾਂ ਮਿਰਚਾਂ ਵੀ ਪਿਹਾਉਣ ਵਾਲੀਆਂ ਹੋਈਆਂ ਪਈਆਂ ਨੇਗੀਆਂ, ਤੇ ਰਗੜ ਕੇ ਹਰੀਆਂ ਮਿਰਚਾਂ ਡੱਬੀ 'ਚ ਪਾਈਆਂ ਹੋਈਆਂ ਨੇਗੀਆਂ।
ਤੇ ਮੈਂ ਹੁਣ ਸਾਰਾ ਸਮਾਨ ਲੈ ਜਾਣੀ, ਲੋਂਡਾ ਧਰਿਆ ਹੀ ਕੜਾ ਜਾਂ ਲੋਂਡਾ ਕੀ ਕਹੋਗੇ ਤੁਸੀਂ। ਤੇ ਤੇ ਵੀ ਲੱਗੀ ਪਈ ਆ ਪਾਣੀ ਦੀ, ਜਿਹੜਾ ਟਾਈਮ ਆ ਪੌਣੇ ਪੰਜ ਹੋ ਗਏ। ਮੱਝਾਂ ਨਮਾਉਣੀਆਂ ਨੇ, ਗੋਹਾ ਸੁੱਟਣਾ, ਸਬਜ਼ੀ ਧਰ। ਆਹਾ ਹਾ, ਕਿੰਨਾ ਸੋਹਣਾ ਬੁੱਲਾ ਆਇਆ, ਮੀਂਹ ਆਇਆ ਸੀ ਕਿਤੇ ਕਿਤੇ, ਮੀਂਹ ਪਿਆ ਹੋਊਗਾ ਸੁੱਕਣਾ। ਇਹ ਤਾਂ ਨਾ ਵਧੀਆ ਖੁੱਲੇ ਜਿਹੇ ਤੇਲ 'ਚ ਬਣਦੀ ਹੈ ਸਬਜ਼ੀ, ਘੱਟ ਤੇਲ ਜਿਹੀ ਵਾਲੀ ਤੇ ਵਧੀਆ ਨੀ ਲੱਗਦੀ ਖੁਸ਼ਕ ਜੀ। ਕਿੰਨਾ ਸੋਹਣੀ ਹਵਾ ਆਈ ਹੈ, ਬਹੁਤ ਹੀ ਸੋਹਣੀ ਆਈ ਹੈ ਹਵਾ। ਇੱਥੇ ਧਰ ਦਨੀ ਤੇਲ ਕੱਢਣ ਵਾਲੇ ਚ ਹੀ ਹੈ ਤੇਲ, ਆਪਾਂ ਤੇਲ ਕੱਢਦੇ ਹਾਂ। ਤੇਲ ਦੇ ਗਰਮ ਹੁੰਦੇ ਹੁੰਦੇ ਨੇ ਤਾਂ ਨਾ ਬਹੁਤ ਸਾਰੇ ਕੰਮ ਪਏ ਨੇ, ਕੀ ਕਰੀਏ। ਇਹ ਤਾਂ ਕੈਂਪਰ 'ਚ ਬਰਫ਼ ਪਾਉਣ ਵਾਲੀ ਪਈ ਹੈ, ਨਾਲੇ ਆਪਣੇ ਦੁੱਧ ਬਾਅਦ ਤੋਂ ਮਲਾਈ ਲਾਹੁਣ ਵਾਲੀ ਪਈ ਹੈ। ਦਾਲ ਧਰ ਧਰਦੀ ਇਹੋ ਜਿਹਾ ਕੰਮ ਕਰਦੀਆਂ। ਨਿੱਘਾ ਹੋਇਆ ਪਿਆ ਪਾਣੀ। ਜੇ ਮੈਂ ਖੜ ਕੇ ਪਾਣੀ ਪੀ ਲੈਣੀ, ਭੈਣਾਂ ਕਹਿੰਦੇ ਬਹਿ ਕੇ ਪੀਆ ਕਰੋ, ਮੈਨੂੰ ਤਾਂ ਕੋਈ ਵਹਿਮ ਨਹੀਂ ਹੈਗਾ। ਠੰਡਾ ਨਹੀਂ ਹੈਗਾ, ਬਰਫ਼ ਪਾਉਣ ਵਾਲੀ ਆਪਾਂ ਨੂੰ ਬਰਫ਼ ਪਾਵਾਂ, ਮੈਂ ਤਾਂ ਸਵਾਦ ਨਹੀਂ ਲੱਗਦਾ ਮੈਨੂੰ ਬਰਫ਼ ਤੋਂ। ਹੁਣ ਦੋ ਮਿੰਟ ਬਹਿ ਕੇ ਹਾਜ਼ਰੀ ਭਰਨੀ ਪਊ। ਸੁੱਕੀ ਸਬਜ਼ੀ ਦੇ ਉਹਦੇ ਕੋਲੇ ਬੈਠਣਾ ਪੈਂਦਾ, ਤਰੀ ਵਾਲੀ ਤਾਂ ਨਾ ਉਹਦੀ ਬਣ ਜਾਂਦੀ, ਤਰੀ ਵਾਲੀ ਸਬਜ਼ੀ ਉਹਦੀ ਉਹਦੀ ਬਣ ਜਾਂਦੀ। ਧਰ ਕੇ ਆਪਾਂ ਹੋਰ ਕੰਮ ਲੱਗ ਜਾਣੇ ਕਰਨ। ਜੀਰਾ, ਪਿਆਜ਼। ਬੀਬੀ ਨੂੰ ਕਿਹਾ ਸੀ ਹਰੀਆਂ ਮਿਰਚਾਂ ਕੱਟਦੀਆਂ ਨੇ, ਐਂ ਧਰਤੀਆਂ ਵਿੱਚ, ਪਹਿਲਾਂ ਕੱਢ ਕੇ ਆਈਆਂ ਕਈ। ਫਿਰ ਦੁਪਹਿਰੇ ਦੁਪਹਿਰੇ ਬੀਬੀ ਨੇ ਸਬਜ਼ੀ ਕੱਟੀ, ਮੈਂ ਦਵਾਈ ਲੈ ਕੇ ਪੈ ਗਈ, ਮੈਂ ਤਾਂ ਨੀਂਦ ਆ ਗਈ। ਜੇ ਮੱਝਾਂ ਮੁੱਝਾਂ ਬੰਨਣ ਨੂੰ ਤਾਂ ਵਿਆਹ ਹੋ ਗਿਆ। ਸਰੀਰ ਠੀਕ ਨਾ ਹੋਵੇ ਨਾ ਜਦੋਂ, ਫਿਰ ਨਹੀਂ ਹੁੰਦਾ।
ਸਾਡੇ ਲਾਲ ਮਿਰਚ ਤੇ ਹੋਣ ਵਾਲੀ, ਅਸੀਂ ਹਰੀਆਂ ਹੀ ਪਾ ਲੈਣੇ ਤੋੜ ਕੇ। ਹਰੀਆਂ ਬਾੜੀ 'ਚ ਵਾਧੂ ਲੱਗੀਆਂ ਪਈਆਂ ਨੇ, ਫਿਰ ਹਰੀਆਂ ਹੀ ਪਾ ਲੈਣੇ। ਅਸੀਂ ਤਾਂ ਰਗੜਤੀਆਂ ਸੀਗੀਆਂ, ਰਗੜ ਕੇ ਡੱਬੀ 'ਚ ਪਾਈਆਂ ਹੋਈਆਂ ਨੇ। ਅੱਜ ਜੋਗਰੀਆਂ ਰਹਿ ਗਈਆਂ। ਇੰਨੀ ਸੋਹਣੀ ਵਾਸਨਾ ਆਉਂਦੀ ਹੈ ਹਰੀਆਂ ਮਿਰਚਾਂ ਚੋਂ, ਰਗੜੀਆਂ ਹੋਈਆਂ ਨੇ। ਮੈਂ ਦੇਖਿਆ ਵੀ ਖਰਾਬ ਤਾਂ ਨਹੀਂ ਹੋਈਆਂ ਨੇ। ਅਸੀਂ ਦੋ ਤਿੰਨ ਦਿਨਾਂ ਨੂੰ ਇਕੱਠੇ ਕੂੰਡੇ 'ਚ ਰਗੜ ਕੇ ਨਾ ਡੱਬੀ 'ਚ ਪਾ ਲੈਣੇ ਆਂਗੇ, ਖਰਾਬ ਤਾਂ ਕਰਨੀ। ਇਹ ਮੈਂ ਪਹਿਲਾਂ ਤਾਂ ਪਾ ਦੀ ਜਿਹੜੀ ਕੜਕਤਣ ਜਿਹੀ ਹੁੰਦੀ ਹੈਗੀ ਮਿਰਚਾਂ 'ਚ, ਇਹ ਡੱਬੀ ਮਾਂਜੀ ਜਾਊਗੀ। ਕੱਲ੍ਹ ਨੂੰ ਹੋਰ ਰਗੜ ਲਾਂਗੇ। ਮੈਨੂੰ ਘੱਟ ਲੱਗੀ ਮਿਰਚ, ਮੈਂ ਦੋ ਕੁ ਹੋਰ ਨਾ ਪਾ ਲਾਂ ਚੀਰ ਕੇ। ਬੀਬੀ ਨੇ ਧੋ ਕੇ ਤਾਂ ਹੀ ਵਿੱਚ ਧਰੀਆਂ ਹੋਣਗੀਆਂ ਵੀ ਉਹ ਘੱਟ ਹੋਣਗੀਆਂ। ਜ਼ੁਕਾਮ ਨਾਲ ਨਾ ਛਿੱਕਾਂ ਬਹੁਤ ਲੱਗੀਆਂ ਪਈਆਂ। ਆਪਾਂ ਗੈਸ ਤੇ ਸਬਜ਼ੀ ਬਣਾ ਤਾਂ ਲੈਂਦੇ ਹਾਂ, ਗੈਸ ਤੇ ਸਬਜ਼ੀ ਵਧੀਆ ਹੀ ਬਣਦੀ ਹੈਗੀ। ਬੀਬੀ ਨੇ ਆਪਣੇ ਹਿਸਾਬ ਨਾਲ ਹੀ ਧੋ ਕੇ ਧਰੀਆਂ ਹੋਈਆਂ ਮਿਰਚਾਂ ਵੀ ਉਹ ਥੋੜ੍ਹੀਆਂ ਹੋਣਗੀਆਂ, ਦੇਖੀਆਂ ਹੋਣਗੀਆਂ ਨੇ। ਹੁਣ ਉੱਧਰ ਵਗ ਗਈ, ਕਹਿੰਦੀ ਜੇ ਤੇਰਾ ਸਰੀਰ ਠੀਕ ਹੋ ਰਿਹਾ ਤਾਂ ਧਰ ਲਈ, ਨਹੀਂ ਮੈਂ ਧਰ ਦੂੰ। ਮੈਂ ਕਿਹਾ ਚੱਲ ਕਾਹਨੂੰ ਬਜਾਈ ਚੁੱਲ੍ਹੇ ਮੂਹਰੇ ਮਾਰਨੀ। ਹੁਣ ਤਾਂ ਸਰਦਾਰ ਜੀ ਵੀ ਗਾਲਾਂ ਦਿੰਦੇ ਨੇ, ਕਹਿੰਦੇ ਗੈਸ ਤੇ ਕਰ ਲਿਆ ਕਰੋ, ਗਰਮੀ ਬਾਹਲੀ ਆ। ਫਿਰ ਇਹ ਸਬਜ਼ੀ ਹੈ ਨਾ ਹੁਣ ਗੈਸ ਤੇ ਠੀਕ ਨਹੀਂ ਆਉਂਦੀ, ਇਹ ਫਲੀਆਂ ਫੁਲੀਆਂ ਦੀ ਸਬਜ਼ੀ ਹੌਲ ਨਗਿਆਰੀ ਬਣਦੀ ਹੈਗੀ। ਜਿਹੜੀ ਫਿਰ ਚੁੱਲ੍ਹੇ ਵਾਲੀ ਚੀਜ਼ ਆ, ਉਹ ਤਾਂ ਚੁੱਲ੍ਹੇ 'ਚ ਹੀ ਵਧੀਆ ਲੱਗਦੀ ਹੈ। ਬਾਹਲੇ ਕੰਮ ਪਏ ਨੇ ਕਰਨ ਵਾਲੇ ਹੁਣ ਆਪਣੇ।
ਐਤਕੀ ਪਰ ਆਪਣੇ ਜੀ ਲੈ ਗਿਆ ਸੀ ਗਵਾਰੇ ਫਲੀ ਤੋਂ ਐਤਕੀ ਨਾ ਬਹੁਤ ਜ਼ਿਆਦੇ, ਪਰ ਬਹੁਤ ਜ਼ਿਆਦੇ ਸੀ। ਐਤਕੀ ਮੁੱਲ ਲੈਤੀਆਂ ਨੇ, ਤਿੰਨ ਚਾਰ ਵਾਰੀ ਸਬਜ਼ੀ ਲੈ ਚੁੱਕੀ ਹੈ, ਕਰੀ ਹੈ, ਮੁੱਲ ਲੈ ਕੇ ਕਰੀ ਹੈ। ਐਤਕੀ ਧੁੱਪ ਜੀ ਨਾਲ ਉਹਦੇ ਨਾਲ ਦੋ ਵਾਰੀ ਪਏਗੀ ਨਾ, ਸਬਜ਼ੀ ਲੱਗੀ ਨਹੀਂ ਹੈਗੀ। ਲੋ ਜੀ, ਆਪਾਂ ਸਬਜ਼ੀ ਪੰਜ ਮਿੰਟ ਆਪਾਂ ਉਹਨੂੰ ਸੇਕ ਲਵਾ ਕੇ ਲੂਣ ਮਿਰਚ ਪਾ ਦਿੱਤਾ ਗਾ। ਮਿਰਚਾਂ ਆਪਾਂ ਹਰੀਆਂ ਹੀ ਪਾਈਆਂ ਨੇਗੀਆਂ। ਹੁਣ ਆਪਾਂ ਕਰਦੇ ਹਾਂ ਆਪਣੇ ਬਰਫ ਬੁਰਫ ਪਾਉਣੇ ਆ ਕੈਂਪਰ 'ਚ। ਸਬਜ਼ੀ ਵਾਲੇ ਭਾਂਡੇ ਧੋ ਦਾਂਗੇ, ਕਿਉਂਕਿ ਬਰਫ ਬੁਰਫ ਪਾਉਂਦੇ ਪਾਉਂਦੇ ਮੇਰੀ ਸਬਜ਼ੀ ਬਣ ਜੂਗੀ, ਸਬਜ਼ੀ ਆਪਣੀ ਬਣ ਜੂਗੀ। ਆ ਧੋ ਦਾਂਗੇ ਭਾਂਡੇ ਕਰ ਮਿਰਚਾਂ ਵਾਲੀਆਂ ਕੁਛ ਹੋਰ ਕੱਟਣਾ ਪੈ ਜਾਂਦਾ। ਭਾਂਡੇ ਧੋ ਲਾਂ ਪਹਿਲਾਂ। ਅੱਖ ਨੇ ਸਕੂਲ ਵਾਲੇ ਆਪ ਦੂਜੇ ਰੋਟੀਆਂ ਵਾਲੇ ਪਾਉਣੇ, ਇੱਥੇ ਹੀ ਧੋਣੇ ਆ, ਅੱਡ ਸਾਬਣ ਲੱਗੂਗੀ। ਦੋ ਡੋਂਗੇ ਹੀ ਪਾਉਣੇ, ਫੇਰ ਆਥਣੇ ਫਿਰ ਲੱਸੀ ਵੇਲੇ ਪਾਉਣੀ ਪਊ ਮੈਨੂੰ। ਘੰਟੇ ਨੂੰ ਕਰਾਂਗੇ ਲੱਸੀ ਛੇ ਵਜੇ, ਪੰਜ ਵੱਜਣ ਵਾਲੇ ਨੇ ਹੁਣ। ਚਲੋ ਜੀ, ਆਪਾਂ ਦੁੱਧ ਬਾਅਦ ਸਾਂਭ ਦਿਆਂਗੇ ਤੇ ਸਬਜ਼ੀ ਆਪਣੀ ਧਰ ਦਿੱਤੀ ਕੈਂਪਰ 'ਚ ਬਰਫ ਪਾ ਕੇ ਜਾਂਦੀ ਆ ਮੱਝਾਂ ਕੰਨੀ ਮੈਂ। ਆਪਾਂ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।